ਬਟਾਲਾ ਪੁਲਿਸ ਜ਼ਿਲ੍ਹਾ ਦੇ ਨਵਨਿਯੁਕਤ Ssp ਸੁਹੇਲ ਕਾਸਿਮ ਮੀਰ ਦੇ ਵੱਲੋਂ ਬਟਾਲਾ ਪੁਲਿਸ ਲਾਈਨ ਵਿਖੇ ਬਟਾਲਾ ਪ੍ਰੈਸ ਨਾਲ ਅਹਿਮ ਮੀਟਿੰਗ ਕੀਤੀ ਗਈ। ਦੱਸ ਦੇਈਏ, ਇਸ ਮੌਕੇ Ssp ਨੇ ਕਿਹਾ ਹੈ ਕਿ ਬਟਾਲਾ ਪੁਲਿਸ ਜ਼ਿਲ੍ਹੇ ਅੰਦਰ ਗੁੰਡਾ ਅੰਸਰਾਂ ਨੂੰ ਜਿਹੜਾ ਹੈ, ਗੁੰਡੇ ਅੰਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਅਤੇ ਨਾਲ ਹੀ ਨਸ਼ੇ ਅਤੇ ਨਸ਼ੇ ਦੇ ਸੌਦਾਗਰਾਂ ਤੇ ਵੀ ਸਖਤੀ ਦੇ ਨਾਲ ਨਕੇਲ ਕੱਸੀ ਜਾਵੇਗੀ। ਉਹਨਾਂ ਕਿਹਾ ਕਿ ਇਸ ਉੱਤੇ ਕੰਮ ਕਰਨ ਲਈ ਪੁਲਿਸ ਜ਼ਿਲ੍ਹਾ ਬਟਾਲਾ ਦੇ ਸਾਰੇ ਥਾਣਿਆਂ ਅਧੀਨ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ ਅਤੇ ਵੱਖ-ਵੱਖ ਜਗ੍ਹਾ ਉੱਤੇ ਨਾਕੇਬੰਦੀ ਦਾ ਪ੍ਰਬੰਧ ਵੀ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਪ੍ਰੈਸ ਸਮਾਜ ਦਾ ਚੌਥਾ ਥੰਮ੍ਹ ਹੈ ਅਤੇ ਉਹਨਾਂ ਨੂੰ ਇਸ ਸੁਚੱਜੇ ਮਾਹੌਲ ਦੇ ਨਾਲ ਸਥਾਪਿਤ ਕਰਨ ਦੇ ਲਈ ਪ੍ਰੈਸ ਵੀ ਪੁਲਿਸ ਦਾ ਪੂਰਨ ਸਹਿਯੋਗ ਦੇਵੇ ਅਤੇ ਕੋਈ ਵੀ ਇਤਲਾਹ ਮਿਲੇ ਤਾਂ ਸਿੱਧਾ ਉਹਨਾਂ ਦੇ ਨਾਲ ਰਾਬਤਾ ਕਾਇਮ ਕਰੇ। ਤੇ ਹੋਰ ਕੀ ਕੀ ਕਿਹਾ ਹੈ Ssp ਸੁਹੇਲ ਮੀਰ ਨੇ, ਆਓ ਸੁਣ ਲੈਂਦੇ ਹਾਂ।
ਮੈਂ ਰੀਸੈਂਟਲੀ ਇੱਥੇ ਜੁਆਇਨ ਕਰਤਾ ਐਜ਼ Ssp Batala. ਤਾਂ ਮੈਂ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦਾ, ਮਾਨਯੋਗ DGP ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਤਾਂ ਆਫਟਰ ਜੁਆਇਨਿੰਗ ਇੱਥੇ ਜਿਹੜੀ ਚੀਜ਼ੇਂ ਅਸੀਂ ਅਸੈਸ ਕਰ ਰਹੇ ਨੇ, ਤਾਂ ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀ ਹੈ, ਮੈਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਟੀਮ ਦੇ ਨਾਲ ਡਿਸਕਸ ਕਰਦਾ ਪਿਆ ਕਿ ਕਿਵੇਂ ਅਸੀਂ ਇਹ ਚੀਜ਼ੇਂ ਜਿਹੜੀ ਹੈ ਇੰਪਰੂਵ ਕਰ ਸਕਦੇ ਹੈ। ਤਾਂ ਉਸੀ ਕੜੀ ਦੇ ਵਿੱਚ, ਉਸੀ ਸਿਲਸਿਲੇ ਦੇ ਵਿੱਚ ਅੱਜ ਜਿਵੇਂ ਅੱਜ ਇੰਟਰੈਕਸ਼ਨ ਮੀਡੀਆ ਫਰੈਟਰਨਿਟੀ ਦੇ ਨਾਲ ਰੱਖੀ ਹੈਗੀ। ਇਹਦਾ ਬੇਸਿਕਲੀ ਪਰਪਸ ਇਹ ਹੈ ਕਿ media and press is an important stakeholder, ਤਾਂ ਇੱਕ ਬੌਂਡ ਹੁੰਦਾ ਹੈ ਵਿਦ the police. ਤਾਂ ਪ੍ਰੈਸ ਕੋਲੋਂ ਵੀ, ਮੀਡੀਆ ਕੋਲੋਂ ਵੀ ਕਾਫੀ ਇਨਫੋਰਮੇਸ਼ਨ ਹੁੰਦੀ ਹੈ ਏਰੀਆ ਦੇ ਬਾਰੇ। ਸੋ ਮੀਡੀਆ ਕੋਲੋਂ ਇਨਫੋਰਮੇਸ਼ਨ ਲੈਣੀ ਕਿ ਸਿਟੀ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਕਮੀ ਪੇਸ਼ੀ ਹੈ ਜਿੱਥੇ ਪੁਲਿਸ ਇੰਪਰੂਵ ਕਰ ਸਕਦੀ ਹੈ। That has been the purpose of this meeting, so that ਮੇਰੇ ਕੋਲ ਤੁਹਾਡਾ ਜਿਹੜਾ ਐਕਸਪੀਰੀਅੰਸ ਐਂਡ ਵੈਲਿਊਏਬਲ ਫੀਡਬੈਕ ਆ ਜਾਵੇ, ਤਾਂ ਉਸ ਚੀਜ਼ ਦੇ ਉੱਤੇ ਫਿਰ along with my team we can work out and ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਆਪਾਂ ਲੋਕਾਂ ਨੂੰ ਦੇ ਸਕੀਏ।
ਸਰ, ਡਰੱਗਸ ਦੀ ਬੜੀ ਵੱਡੀ ਪ੍ਰੋਬਲਮ ਆ। ਕੋਈ ਏਰੀਆਜ਼ ਪੁਆਇੰਟ ਆਊਟ ਕੀਤੇ ਗਏ ਆ ਕਿ ਕਿਸ ਏਰੀਆ ਤੇ ਕਿਹੜਾ ਕੰਮ ਕੀਤਾ ਜਾਏਗਾ ਜੀ?
ਡਰੱਗਸ ਕੁਝ ਪਿੱਛੇ ਹੀ ਕੁਝ ਹੌਟ ਸਪੌਟਸ ਆਈਡੈਂਟੀਫਾਈਡ ਨੇ ਇੱਥੇ, ਜਿਵੇਂ ਅੱਜ ਵੀ ਅਸੀਂ ਇੱਕ ਕਾਸੋ ਆਪਰੇਸ਼ਨ ਕਰਾਇਆ ਜਿਹੜਾ ਗਾਂਧੀ ਕੈਂਪ ਏਰੀਆ ਹੈ। ਤਾਂ ਇਸ ਤਰ੍ਹਾਂ ਬਾਕੀ ਜਿਹੜੇ ਸਬ ਡਿਵੀਜ਼ਨਸ ਵੀ ਹੈਗੇ ਨੇ, ਉੱਥੇ ਜਿਹੜੇ ਏਰੀਆਜ਼ ਹੈਗੇ ਨੇ ਵਿਚ ਆਰ ਅਫੈਕਟਡ, ਤਾਂ ਇੱਕ ਸਟ੍ਰੈਟਜੀ ਦੇ ਤਹਿਤ ਅਸੀਂ ਉਸ ਚੀਜ਼ ਦੇ ਉੱਤੇ ਕੰਮ ਕਰਾਂਗੇ।
ਸਰ, ਇਸ ਤੋਂ ਇਲਾਵਾ ਜਿਹੜੇ ਕ੍ਰਾਈਮ, ਸਨੈਚਿੰਗ ਬਹੁਤ ਜ਼ਿਆਦਾ ਹੈ, ਇਹਦੀ ਕੋਈ ਖਾਸ ਪਲਾਨਿੰਗ ਹੈ?
ਇਹਦੇ ਵਿੱਚ ਜਿਹੜੀ ਡੋਮੀਨੈਂਸ ਐਂਡ ਵਿਜ਼ਿਬਿਲਟੀ ਵਾਲਾ ਜਿਹੜਾ ਪੁਲਿਸਿੰਗ ਹੈ, ਉਸ ਚੀਜ਼ ਤੇ ਅਸੀਂ ਧਿਆਨ ਦੇ ਰਹੇ ਨੇ। PCR ਨੂੰ ਹੋਰ ਅਸੀਂ ਐਕਟੀਵੇਟ ਕਰਾ ਰਹੇ ਨੇ, ਜਿਹੜੇ ਨਾਈਟ ਡੋਮੀਨੇਸ਼ਨ ਪੁਲਿਸ ਪਲਾਨਸ ਹੁੰਦੇ ਪੁਲਿਸਿੰਗ ਦੇ, ਉਹਨੂੰ ਹੋਰ ਸਕਰੀਆ ਕਰ ਰਹੇ ਨੇ, ਸੋ that ਇੱਕ ਡੋਮੀਨੈਂਸ ਪ੍ਰੈਜ਼ੈਂਸ ਹੋਵੇ ਪੁਲਿਸ ਦੇ, ਸੋ that ਜਿਹੜਾ ਮਾੜਾ ਅਨਸਰ ਹੈ ਉਹ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰ ਸਕੇ। Thank you.